ਜੱਜ ਹੋਣੀ ਵੀ ਲੈ ਆਏ ਕਣਕ।
ਕਿੱਥੇ ਗਿਆ ਉਹ?
ਮੈਨੂੰ ਕੀ ਪਤਾ।
ਨਾਟਕਾਂ ਦਾ ਸਾਰਾ ਪਤਾ ਹੀ ਇਹਨੂੰ, ਕਿਹੜਾ ਕਦੋਂ ਆਉਂਦਾ, ਕਿਹੜਾ ਕਦੋਂ ਆਉਂਦਾ ਵਾ। ਨੌ ਸੱਸਾਂ ਦੀ ਲੜਾਈ ਦਾ ਪਤਾ ਨਾ ਸਾਰੀ ਦਾ, ਤੇ ਮੁੰਡੇ ਦਾ ਵੀ ਪਤਾ ਰੱਖਿਆ ਕਰ ਥੋੜਾ ਜਿਹਾ। ਮੈਂ ਲਾਉਣਾ ਫੋਨ।
ਗੁਰੂਆ, ਉਹ 10 ਜਣੇ ਸੀ।
ਅੱਛਾ।
ਵੀਰ ਤੇਰਾ ਕੱਲਾ ਸੀ।
ਤੇਰਾ ਭਲਾ ਜੀ।
ਮੈਂ ਢੋਦਣ ਵਾਲੀ ਸੀ।
ਅੱਛਾ।
ਤੇ ਓਏ।
ਉਹ ਇੱਥੇ ਹੀ ਆ।
ਥਲਾਇਆ ਕਣਕ ਵੰਡਣ ਡਈ, ਬੱਸ ਅੱਡੇ ਵਗ ਜਾ।
ਉਹ ਮੈਂ ਅਜੇ ਰੋਟੀ ਖਾਣੀ ਆ।
ਔਰ ਕਣਕ ਹੋਊ ਤੇ ਲੰਗਰ ਖਾਏਗਾ। ਆ ਵਗ ਜਾ, ਵਗ ਜਾ, ਆਉਣਾ ਮੈਂ ਮਗਰ ਤੇਰੇ। ਤੂੰ ਵੇਖ ਨਾਟਕ ਵੇਖ ਅੰਦਰ ਬਹਿ ਕੇ।
ਜਿਆਦਾ ਨਾ ਵੇ, ਉਹਦੀ ਮੰਮੀ ਬੜਾ ਔਖਾ ਵੇਖਣ ਡਈ, ਸਾਲਿਆ ਮੇਰੇ ਨਾਲ ਮਰਾ ਦੇ। ਓਏ ਉਧਰ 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 ਉਧਰ, ਓਏ ਉਹਨਾਂ ਦੀ ਪੈਲੀ ਨਹੀਂ ਆ ਉਹ? ਵੇ ਕਿੱਦਾਂ ਮਗਰੋਂ ਆਣ ਕੇ ਤੇ ਵੇ ਵਿੱਚ ਵੜ ਗਿਆ ਈ। ਲੈ ਲੈ ਲੈ, ਓਏ ਲੈਣ ਕੀ ਤੁਰਨੀ ਆ ਮਾਮਾ, ਦੋ ਬੰਦੇ ਦੋ ਬੁੜੀਆਂ ਕੱਢਣ ਡਿਆ ਵਾ ਉਹ।
ਧਾਰ ਕਾਰਡ ਫੜ ਲਾ ਯਾਰ।
ਉਹ ਜਾ ਕੰਮ ਕਰ ਜਾ ਕੇ ਮਾਮਾ, ਮੈਂ ਅੱਗੇ ਗਾੜੀ ਫੜਾ ਤੇ ਨਾ ਮੈਨੂੰ ਪਿੱਛੇ ਘੱਲਦਾ ਵਾ।
ਓਏ ਮਾਮਾ, ਇੱਥੇ ਡਾਂਗਾਂ ਚੱਲ ਚੱਲੀਆਂ ਸੀ।
ਯਾਰ ਦਵਾਈ ਜੀ ਲੈਣ ਜਾਣਾ ਸੀ ਮਾਤਾ ਦੀ। ਪਰਚੀ ਕਟਾ ਕੇ ਤੇ ਫੋਨ ਲਾ ਦਿਓ, ਭਾਂਡੇ ਤੇ ਲੱਦ ਲਿਆਵਾਂਗੇ ਕਣਕ।
ਜਾ, ਉਦਣ ਤੇਰੀ ਮਾਤਾ ਬੜਾ ਰੌਲਾ ਪਾਉਂਦੀ ਸੀ।
ਉਹ ਤੇਰੀ ਮਾਤਾ ਲੱਭਣ ਡਈ ਓ।
ਉਹ ਟੋਪੀ ਸਾਲਿਆ, ਮੇਰੀ ਮਾਤਾ ਨੂੰ ਨਾ ਦੱਸ।
ਹੁਣ ਕਿਤੇ ਤੁੜ ਤੜੇ ਤੂੰ ਮੜੀ ਐਨਕਾਂ ਲਾ ਕੇ ਆਇਆ ਵਾ।
ਉਹ ਮੈਂ ਕਣਕ ਥੋੜੀ ਲੈਣ ਆਇਆ ਵਾਂ, ਮੈਂ ਤੇ ਵੇਖਣ ਜਾਖਣ ਆਇਆ ਵਾਂ।
ਉਹ ਜਾ, ਛਿੱਤਰ ਛੁੱਤਰ ਨਾ ਖਾ ਲਈ, ਇਹ ਨਾ ਹੋਵੇ ਕਣਕ ਦੀ ਜਵਾਬ ਤੈਨੂੰ ਲੱਦ ਕੇ ਖਾਣਾ ਪਵੇ।
ਮੈਂਬਰ ਆ ਮੈਂ।
ਹਾਂ, ਕੱਟੀ ਗਈ ਹੈ ਪਰਚੀ।
ਉਹ ਰੀਲ ਹੀ ਮੁੱਕ ਗਈ ਉਹਨਾਂ ਦੀ ਤੇ।
ਨਾ ਕੋਈ ਪੂਰੀ ਪਾਈ।
ਜਦੋਂ ਤੜਕੇ ਤੜਕੇ ਵਾਰ ਵਾਰ ਬੋਲਣ ਲੱਗ ਪੈਣਾ ਤੇ ਉਹ ਕੋਣ ਵਾ? ਆ ਚੁੱਕੋ ਤੋੜੇ ਤੜੇ ਜੇ, ਦਿਹਾੜੀ ਵੀ ਮਰਾਤੀ।